ਅਸੀਂ ਤੇ ਆਪ ਹੀ ਮੰਦਹਾਲੀ ਵਿੱਚ ਜਿਹੜਾ ਗੁਜ਼ਰ ਰਹੇ ਹਾਂ। ਸਾਡੇ ਕੋਲ ਘਰ ਨਹੀਂ, ਸਾਡੇ ਕੋਲ ਰੁਜ਼ਗਾਰ ਨਹੀਂ, ਸਾਡੇ ਬੱਚਿਆਂ ਨੂੰ ਦਵਾਈ ਨਹੀਂ, ਕੱਪੜਾ ਨਹੀਂ, ਸਿੱਖਿਆ ਨਹੀਂ, ਮੈਡੀਕਲ ਨਹੀਂ, ਸਾਡੇ ਕੋਲ ਕੁਝ ਨਹੀਂ। ਇਸ ਕਰਕੇ ਉਹ ਕਹਿੰਦੇ ਧਰਮ ਦਾ ਪ੍ਰਚਾਰ ਕਾਹਦਾ ਕਰਨਾ ਹੈ। ਮੈਂ ਬੇਨਤੀ ਕਰਦਾ, ਇਹ ਮੇਰੇ ਦਿਲ ਵਿੱਚ ਵੀ ਹੈ, ਕਿਉਂਕਿ ਮੈਂ ਵੀ ਇੱਥੋਂ ਹੀ ਨਿਕਲਿਆ ਹੋਇਆ, ਮੈਂ ਵੀ ਸਭ ਕੁਝ ਵੇਖਿਆ। ਜੇ ਮੈਂ ਥੱਲੇ ਜੇ ਆ ਜਿੱਥੇ ਤੁਸੀਂ ਬੈਠੇ ਹੋ ਇੱਥੇ ਉੱਠ ਕੇ ਇੱਥੇ ਪਹੁੰਚਿਆ, ਮੈਨੂੰ ਇੱਥੇ ਵਾਲੀ ਜਗ੍ਹਾ ਦਾ ਪਤਾ ਵੀ ਇੱਥੇ ਕੀ ਆਨੰਦ ਹੈ ਤੇ ਇੱਥੇ ਕੀ ਆਨੰਦ ਹੈ। ਮੈਂ ਬੇਨਤੀ ਕਰਾਂ, ਜਿੱਥੇ ਰਾਗੀ ਢਾਡੀ ਕਵੀਸ਼ਰ ਜਿਹੜੇ ਸਾਡੇ ਧਰਮ ਦਾ ਇੱਕ ਅੰਗ ਨੇ, ਉਹ ਰੋ ਰਹੇ ਨੇ, ਤਾਂ ਸਾਡਾ ਹੱਕ ਬਣਦਾ ਹੈ ਕਿ ਉਹਨਾਂ ਦੀ ਬਾਂਹ ਪਕੜਨ ਦਾ, ਉਹਨਾਂ ਦੀ ਬਾਂਹ ਫੜੀਏ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਕਿਸੇ ਰਾਗੀ ਢਾਡੀ ਕਵੀਸ਼ਰ ਨੂੰ ਅਸੀਂ ਕਰੋੜਪਤੀ ਬਣਾ ਦਿਆਂਗੇ, ਪਰ ਅਸੀਂ ਇੱਕ ਗੱਲ ਜ਼ਰੂਰ ਕਰਦੇ ਹਾਂ ਕਿ ਜਿਹੜਾ ਕੰਮ ਹੈ ਰਾਗੀ ਢਾਡੀਆਂ ਦਾ, ਕੌਮ ਦਾ, ਧਰਮ ਦਾ ਪ੍ਰਚਾਰ ਕਰਨਾ, ਅਸੀਂ ਰਾਗੀ ਢਾਡੀਆਂ ਨੂੰ ਪ੍ਰੇਰ ਕੇ ਉਸੇ ਕੰਮ ਤੇ ਲਾਈਏ ਤੇ ਉਹਨਾਂ ਦੇ ਘਰਾਂ ਦੀਆਂ ਦਿੱਕਤਾਂ ਆ ਸੰਗਤਾਂ ਤੋਂ, ਜਿਹੜੀਆਂ ਸੰਗਤਾਂ ਕਰ ਸਕਦੀਆਂ ਨੇ ਦਿੱਕਤਾਂ ਦੂਰ, ਉਹਨਾਂ ਸੰਗਤਾਂ ਤੋਂ ਅਸੀਂ ਉਹ ਦਿੱਕਤਾਂ ਨੂੰ ਦੂਰ ਕਰਾਈਏ। ਮੈਂ ਬੇਨਤੀ ਕਰਾਂ, ਥੋੜੀ ਜਿਹੀ ਸਾਡੇ ਗ੍ਰੰਥੀ ਰਾਗੀ ਢਾਡੀਆਂ 'ਚ ਵੀ ਕਮੀ ਆ ਗਈ। ਰਾਗੀ ਢਾਡੀ ਕਵੀਸ਼ਰ ਸੋਚਦੇ ਆ ਸ਼ਾਇਦ ਸਾਨੂੰ ਫਲਾਣਾ ਮਾਇਆ ਦੇ ਦੂ। ਆ ਪਹਿਲਾਂ ਪ੍ਰਧਾਨਾਂ ਦੀ ਗੱਲ ਹੋਈ, ਕਮੇਟੀਆਂ ਦੀ, ਕੋਈ ਪ੍ਰਧਾਨ ਮਾੜਾ ਨਹੀਂ, ਕੋਈ ਕਮੇਟੀ ਮਾੜੀ ਨਹੀਂ, ਜੇ ਮੈਂ ਕਹਾਂ ਸਾਰੇ ਚੰਗੇ ਵੀ ਨਹੀਂ। ਮੈਂ ਬੇਨਤੀ ਕਰਾਂ, ਸਾਡੀ ਜਿਹੜੀ ਸੋਚ ਹੈ ਇੱਕ ਬੰਦੇ ਤੇ ਨਿਰਭਰ ਹੋ ਗਈ ਵੀ ਕਮੇਟੀ ਤਨਖਾਹ ਦੇਊਗੀ ਤਾਂ ਅਸੀਂ ਢਿੱਡ ਪਲੂ ਸਾਡਾ। ਉਹ ਨਹੀਂ ਭਾਈ, ਕਿਸੇ ਕਮੇਟੀ ਦੇ ਉੱਤੇ ਨਿਰਭਰ ਰਹੋਗੇ ਤਾਂ ਕਦੇ ਸਾਡਾ ਕੁਝ ਨਹੀਂ ਬਣਨਾ। ਅਸੀਂ ਮੰਗੀਏ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ, ਮਰਨ ਨੂੰ ਇੱਕ ਵਾਰੀ ਲਾਂਭਾ ਤਾਂ ਦਿਓ ਜਾ ਕੇ ਕਿ ਦਾਤਾ ਅਸੀਂ ਤੇਰੇ ਦਰ ਦੇ ਸੇਵਕਾਂ, ਤੇਰੇ ਦਰ ਦੀ ਸੇਵਾ ਕਰਨ ਵਾਲੇ ਆਂ, ਤੇਰੇ ਦਰ ਦੀ ਇਮਾਨਦਾਰੀ ਨਾਲ ਸੇਵਾ ਕਰਦੇ ਆਂ, ਅੱਜ ਤੋਂ ਬਾਅਦ ਕਰਾਂਗੇ, ਭੁੱਲ ਗਲਤੀ ਕੋਈ ਨਹੀਂ ਕਰਾਂਗੇ, ਪਰ ਤੁਸੀਂ ਸਾਡੇ ਤੇ ਦਇਆ ਕਿਰਪਾ ਕਿਉਂ ਨਹੀਂ ਕਰਦੇ? ਸਾਡੇ ਤੇ ਕਿਰਪਾਲਤਾ ਗੁਰੂ ਸਾਹਿਬ ਕਰਨਗੇ। ਮੈਂ ਬੇਨਤੀ ਕਰਾਂ, ਮੈਂ ਇਤਿਹਾਸ ਇਤਿਹਾਸ ਦੇ ਵਿੱਚੋਂ ਟੂਕ ਮਾਤਰ ਇੱਕ ਬੇਨਤੀ ਕਰਦਾ। ਜਦੋਂ ਗੱਲ ਚੱਲ ਰਹੀ ਸੀ ਮੇਰੇ ਯਾਦ ਆਇਆ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਭਾਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਗੀ ਹੋਏ ਐ ਅਠਾਰਾਂ ਸੌ ਦੇ ਵਿੱਚ, ਉਹਨਾਂ ਦਾ ਨਾਮ ਸੀ ਭਾਈ ਮਨਸਾ ਸਿੰਘ। ਉਹ ਰਾਗੀ ਸਿੰਘ ਇੰਨੇ ਕੁ ਸੁਰੀਲੇ, ਇੰਨੇ ਕੁ ਨਾਮ ਬਾਣੀ ਸਿਮਰਨ ਨਾਲ ਜੁੜੇ ਹੋਏ ਕਿ ਜਦੋਂ ਉਹ kirtan ਕਰਦੇ ਨਾ, ਦਰਬਾਰ ਸਾਹਿਬ ਦੀਆਂ ਦੋ ਪ੍ਰਕਰਮਾਂ ਨੇ, ਇੱਕ ਪ੍ਰਕਰਮਾ ਸਰੋਵਰ ਦੇ ਉੱਪਰ ਦੀ, ਇੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਦੀ।
ਉਹ ਜਿਹੜੀਆਂ ਅੰਦਰਲੀਆਂ ਪਰਕਰਮਾਂ ਨੇ, ਜਿਹੜੀ ਸੰਗਤ ਜਿੱਥੇ ਖਲੋਤੀ ਹੁੰਦੀ ਉਹ ਖੜੀ ਰਹਿ ਜਾਂਦੀ। ਜਦੋਂ ਉਹ ਭਾਈ ਮਨਸਾ ਸਿੰਘ kirtan ਕਰਦੇ, ਜਿਹੜੀ ਸੰਗਤ ਬੈਠੀ ਹੁੰਦੀ ਉਹ ਉੱਥੇ ਹੀ ਬਹਿ ਜਾਂਦੀ, ਸਮਾਧੀਆਂ ਲੱਗ ਜਾਂਦੀਆਂ। ਦੋ ਦੋ ਢਾਈ ਢਾਈ ਤਿੰਨ ਤਿੰਨ ਘੰਟੇ kirtan ਕਰਦੇ, ਕੋਈ ਉੱਠ ਕੇ ਕਿਸੇ ਦੀ ਆਵਾਜ਼, ਕਿਸੇ ਦੇ ਤੁਰਨ ਦੀ ਆਵਾਜ਼ ਵੀ ਨਹੀਂ ਸੀ ਆਉਂਦੀ। ਇਹ ਭਾਈ ਮਨਸਾ ਸਿੰਘ ਜੁੜੇ ਹੋਏ ਸੀ। ਪਰ ਜਦੋਂ ਘਰ ਦੇ ਹਾਲਾਤ ਘਰ ਦੇ ਹਾਲਾਤ ਐਸੇ ਸੀ ਕਿ ਘਰ ਦੇ ਵਿੱਚ ਕੋਈ ਗੁਰਮੁਖੋ ਉਹਨਾਂ ਦੇ ਪੱਕਾ ਭਾਂਡਾ ਨਹੀਂ ਸੀ, ਕੱਚੇ ਭਾਂਡੇ ਸੀ, ਮਿੱਟੀ ਦੇ ਭਾਂਡੇ, ਬਣਾਉਣ ਵਾਲੇ ਵੀ ਖਾਣ ਵਾਲੇ ਵੀ। ਘਰ ਦੇ ਦਰਵਾਜ਼ੇ ਫਿੜਕਾ ਲੱਗਦਾ ਸੀ, ਆ ਪੰਨੀ ਦਾ ਬਣਾਇਆ ਹੋਇਆ ਫਿੜਕਾ, ਦਰਵਾਜ਼ੇ ਨਹੀਂ ਸੀ। ਇੱਕ ਦਿਨ ਕਿਸੇ ਸਿੱਖ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਗੱਲ ਕੀਤੀ ਕਿ ਸਿੱਖ ਰਾਜ ਦੀਆਂ ਗੱਲਾਂ ਕਰਦੇ ਹਾਂ ਅਸੀਂ, ਕਿੰਨੀਆਂ ਵੱਡੀਆਂ ਵੱਡੀਆਂ ਮਾਰਾਂ ਮਾਰ ਲਈਆਂ। ਮਹਾਰਾਜਾ ਸਾਹਿਬ, ਸਾਡੀ ਕੌਮ ਦੇ ਪ੍ਰਚਾਰਕ ਭਾਈ ਮਨਸਾ ਸਿੰਘ ਵਰਗੇ, ਜਿਨ੍ਹਾਂ ਨੂੰ ਅੱਜ kirtan ਕਰਦਿਆਂ ਨੂੰ ਸੁਣ ਕੇ ਪੰਛੀ ਵੀ ਇੱਕ ਵਾਰੀ ਰੁਕਣ ਲਈ ਮਜਬੂਰ ਹੋ ਜਾਂਦੇ ਆ, ਉਹਨਾਂ ਦੇ ਘਰ ਵਿੱਚ ਅੱਜ ਕੱਚੇ ਭਾਂਡੇ ਨੇ, ਦਰਵਾਜ਼ਾ ਵੀ ਚੰਗਾ ਨਹੀਂ, ਫਿੜਕਾ ਲੱਗਿਆ। ਜਦੋਂ ਇੰਨੀ ਗੱਲ ਮਹਾਰਾਜੇ ਦੇ ਕੰਨਾਂ ਵਿੱਚ ਪਈ, ਉਹ ਕਹਿੰਦਾ ਪਹਿਲਾਂ ਕਿਉਂ ਨਹੀਂ ਮੇਰੇ ਕੋਲ ਦੱਸਿਆ? ਸਾਡੀ ਕੌਮ ਦੇ ਪ੍ਰਚਾਰਕ ਤਾਂ ਸਾਡੇ ਨਾਲੋਂ ਵੀ ਉੱਪਰ ਹੋਣੇ ਚਾਹੀਦੇ ਨੇ। ਹੁਣ ਮਹਾਰਾਜਾ ਸਾਹਿਬ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਆਉਂਦੇ ਨੇ, ਨਮਸਕਾਰ ਕਰਕੇ ਭਾਈ ਮਨਸਾ ਸਿੰਘ ਦੇ ਘਰ ਨੂੰ ਮੂੰਹ ਕਰਦੇ ਆਪਣੇ ਹਾਥੀ ਦਾ। ਹਾਥੀ ਤੋਂ ਉਤਰ ਕੇ ਘੋੜੇ ਤੇ ਸਵਾਰ ਹੋ ਗਏ। ਮਨਸਾ ਸਿੰਘ ਦਾ ਭੀੜੀਆਂ ਗਲੀਆਂ ਵਿੱਚ ਘਰ ਸੀ, ਗਰੀਬ ਸੀ, ਕੱਚਾ ਸੀ। ਜਦੋਂ ਮਨਸਾ ਸਿੰਘ ਨੂੰ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਮੇਰੇ ਘਰ ਵੱਲ ਆ ਰਹੇ ਨੇ, ਉਹ ਜਾਣਦਾ ਸੀ ਕਿ ਮਹਾਰਾਜਾ ਸਾਹਿਬ ਨੂੰ ਮੇਰੀ ਗਰੀਬੀ ਬਾਰੇ ਕਿਸੇ ਨੇ ਦੱਸ ਦਿੱਤਾ, ਇਸ ਗਰੀਬੀ ਨੂੰ ਕੱਟਣ ਵਾਸਤੇ ਮਹਾਰਾਜਾ ਆ ਰਿਹਾ ਹੈ। ਮਨਾ, ਤੂੰ ਗੁਰੂ ਰਾਮਦਾਸ ਦੇ ਦਰ ਦਾ ਮੰਗਤਾ, ਤੂੰ ਅੱਜ ਇਸ ਪੰਜਾਬ ਦੇ ਰਾਜੇ ਤੋਂ ਮੰਗੇਗਾ, ਗੁਰੂ ਰਾਮਦਾਸ ਨੂੰ ਮੂੰਹ ਕੀ ਵਿਖਾਏਗਾ ਜਾ ਕੇ, ਕੀ ਵਿਖਾਏਗਾ? ਉਹ ਚੁੱਕ ਕੇ ਫਿੜਕਾ ਦਰਵਾਜ਼ਾ ਉਹਨੇ ਆਪਣੇ ਦਰਵਾਜ਼ੇ ਬੂਹੇ ਅੱਗੇ ਲਾਤਾ। ਤੇ ਜਦੋਂ ਮਹਾਰਾਜਾ ਸਾਹਿਬ ਆਏ, ਸੇਵਕਾਂ ਨੇ ਆਵਾਜ਼ ਮਾਰੀ, ਭਾਈ ਮਨਸਾ ਸਿੰਘ ਜੀ ਆ ਖੋਲੋ ਦਰਵਾਜ਼ਾ, ਤੁਹਾਡੀ ਆਗਿਆ ਤੋਂ ਬਿਨਾਂ ਅੰਦਰ ਨਹੀਂ ਆ ਸਕਦੇ। ਉਹ ਕਹਿੰਦਾ ਮੇਰੇ ਅੰਦਰ ਨਾ ਆਇਓ। ਉਹ ਕਹਿੰਦੇ ਮਹਾਰਾਜਾ ਸਾਹਿਬ ਆਏ ਨੇ। ਉਹ ਕਹਿੰਦੇ ਹੋਊਗਾ ਤੁਹਾਡਾ ਦੁਨੀਆ ਦਾ ਲੋਕਾਂ ਦਾ ਮਹਾਰਾਜਾ, ਮੇਰਾ ਮਹਾਰਾਜਾ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਬਹਿ ਕੇ ਮੈਂ kirtan ਕਰਦਾ। ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਕਰੀਬਨ ਡੇਢ ਦੋ ਘੰਟੇ ਦੇ ਦਰ ਤੇ ਦਰਵਾਜ਼ੇ ਤੇ ਖੜ ਕੇ ਮੁੜ ਗਏ। ਮਨਸਾ ਸਿੰਘ ਨੇ ਦਰਵਾਜ਼ਾ ਨਹੀਂ ਖੋਲਿਆ। ਉਹ ਕਹਿੰਦੇ ਮੈਂ ਦੁਨੀਆ ਦੇ ਰਾਜੇ ਅੱਗੇ ਹੱਥ ਅੱਡ ਕੇ ਗੁਰੂ ਰਾਮਦਾਸ ਦੇ ਅੱਗੇ ਹੱਥ ਕਿਵੇਂ ਅੱਡੂੰਗਾ? ਇਸ ਕਰਕੇ ਭਾਈ ਜੇ ਅਸੀਂ ਪ੍ਰਚਾਰਕਾਂ, ਰਾਗੀਆਂ, ਢਾਡੀਆਂ, ਤਾਂ ਅਸੀਂ ਜੇ ਤਾਂ ਕਿਸੇ ਬੰਦੇ, ਕਿਸੇ ਪ੍ਰਬੰਧਕ, ਕਿਸੇ ਕਮੇਟੀ ਦੇ ਗੁਣ ਗਾਈਏ ਸਪੀਕਰ 'ਚ ਖੜ ਕੇ, ਫਿਰ ਤਾਂ ਮੰਗੋ ਕਮੇਟੀ ਤੋਂ, ਫਿਰ ਤਾਂ ਕਿਸੇ ਬੰਦੇ ਤੋਂ ਮੰਗੋ। ਗੁਣ ਤਾਂ ਗਾਉਂਦੇ ਆ ਗੁਰੂ ਦੇ, ਫਿਰ ਇੱਕ ਵਾਰੀ ਗੁਰੂ ਨੂੰ ਤਰਲਾ ਤਾਂ ਪਾ ਕੇ ਵੇਖੋ, ਗੁਰੂ ਅੱਗੇ ਝੋਲੀ ਅੱਡ ਕੇ ਤਾਂ ਵੇਖੋ। ਮਨਸਾ ਸਿੰਘ ਕਹਿੰਦਾ ਮੈਨੂੰ ਮੈਂ ਕੱਚੇ ਭਾਂਡਿਆਂ 'ਚ ਰੋਟੀ ਖਾ ਲਾਂਗਾ, ਤੇਰੀ ਮਾਇਆ ਦੀ ਦੁਨੀਆ ਦਾ ਰਾਜਾ ਹੋਏਗਾ, ਧਨ ਦੌਲਤ ਤੇਰੇ ਮੈਨੂੰ ਪੰਜੀ ਦੀ ਲੋੜ ਨਹੀਂ।
ਮਿੱਟੀ ਬਰਾਬਰ ਹੈ। ਮੈਂ ਬੇਨਤੀ ਕਰਾਂ, ਇਹ ਗੱਲ ਸੋਚ ਕੇ ਇਹ ਨਹੀਂ ਕਹਿਣਾ ਵੀ ਰਾਗੀਆਂ ਪ੍ਰਚਾਰਕਾਂ ਦੀ ਭੇਟਾ ਬੰਦ ਕਰ ਦਿਓ। ਇਹ ਖਿਆਲ ਰੱਖਿਓ, ਗੁਰੂ ਸਾਹਿਬ ਨੇ ਭੇਟਾ ਦੀ ਜੇ ਮਰਜ਼ਾਦਾ, ਗ੍ਰੰਥੀ ਰਾਗੀ ਪ੍ਰਚਾਰਕਾਂ ਨੂੰ ਸਨਮਾਨ ਦੇਣ ਦੀ ਮਰਜ਼ਾਦਾ, ਬਵੰਜਾ ਕਵੀ ਕਿਉਂ ਗੁਰੂ ਸਾਹਿਬ ਦੇ ਚਰਨਾਂ ਚ ਆਉਂਦੇ ਸੀ? ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਕਵੀਆਂ ਨੂੰ ਸਤਿਕਾਰ ਹੀ ਇੰਨਾ ਦੇਣਾ ਤੇ ਗੁਰੂ ਤੋਂ ਮੰਗਣਾ। ਗੁਰੂ ਦੇਊਗਾ, ਕਿਸੇ ਨੇ ਪੁੱਛਣਾ ਨਹੀਂ, ਕਿਸੇ ਨੇ ਤੁਹਾਨੂੰ ਸੁਣਾਉਣਾ ਨਹੀਂ। ਮੈਂ ਕਿਸੇ ਨੂੰ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਦਿੱਤਾ, ਤੁਹਾਡੇ ਚੋਂ ਕਿਸੇ ਨੇ ਦਸ ਵੀਹ ਹਜ਼ਾਰ ਦਿੱਤਾ, ਜਿੰਨਾ ਚਿਰ ਦੋ ਸੌ ਬੰਦੇ ਕੋਲ ਦੱਸੂਗਾ ਨਹੀਂ ਉਹਨੂੰ ਸਬਰ ਹੀ ਨਹੀਂ ਆਉਂਦਾ। ਆਪਦੀ ਪ੍ਰਭੁਤਾ ਜਿੰਨਾ ਚਿਰ ਬੰਦਾ ਸੁਣਦਾ ਨਹੀਂ ਉਹਨੂੰ ਸਬਰ ਨਹੀਂ ਆਉਂਦਾ। ਮੈਂ ਬੇਨਤੀ ਕਰਾਂ, ਅੱਜ ਸਾਡੇ ਗ੍ਰੰਥੀ ਪ੍ਰਚਾਰਕ ਰਾਗੀਆਂ ਦੀ ਨਿਗਰ ਦੀ ਥੱਲੇ ਡਿੱਗਦੀ ਹਾਲਤ ਨੂੰ ਵੇਖਦੇ ਹਾਂ। ਇਸ ਕਰਕੇ ਭਾਈ ਅਕਬਰ ਸਿੰਘ ਨੂੰ ਇੱਕ ਅਸੀਂ ਜਥੇਬੰਦੀ ਬਣਾਉਣ ਵਾਸਤੇ ਜਿਹੜਾ ਕਿਹਾ, ਪਹਿਲਾਂ ਗ੍ਰੰਥੀ ਸਭਾਵਾਂ ਬਹੁਤ ਨੇ, ਬੜੀਆਂ ਨੇ, ਉਹਨਾਂ ਗ੍ਰੰਥੀ ਸਭਾਵਾਂ ਨੇ ਪਤਾ ਨਹੀਂ ਕਿਵੇਂ ਕੰਮ ਕੀਤਾ, ਸਾਰੇ ਗ੍ਰੰਥੀ ਸਿੰਘ ਰੋਂਦੇ ਹੀ ਫਿਰਦੇ ਨੇ। ਉਹ ਕਹਿੰਦੇ ਅਸੀਂ ਕੰਮ ਕੀਤਾ ਗ੍ਰੰਥੀਆਂ ਵਾਸਤੇ, ਪਰ ਗ੍ਰੰਥੀ ਸਾਰੇ ਦੁਖੀ ਨੇ। ਹੁਣ ਮੈਂ ਬੇਨਤੀ ਕਰਾਂ, ਗ੍ਰੰਥੀ ਪ੍ਰਚਾਰਕ ਸਿੰਘ ਸੇਵਾ ਸੰਭਾਲ ਕਮੇਟੀ ਬਣਾਈ ਹੈ। ਕਮੇਟੀ ਦਾ ਮਤਲਬ ਹੀ ਕੰਮ ਕਰਨਾ ਹੈ। ਜਿਸ ਦਿਨ ਇਹ ਕਮੇਟੀ ਕੰਮ ਨਹੀਂ ਕਰੂ, ਚੱਕ ਕੇ ਆਪਾਂ ਸਾਈਡ ਤੇ ਲਾ ਦਾਂਗੇ ਵੀ ਆਪਾਂ ਜੇ ਤੁਸੀਂ ਕਰਨਾ ਹੀ ਨਹੀਂ ਕੁਝ, ਤੁਹਾਡੇ ਤੋਂ ਕਰਨਾ ਕੀ ਹੈ, ਲੈਣਾ ਕੀ ਹੈ। ਇਸ ਕਰਕੇ ਗ੍ਰੰਥੀਆਂ ਪ੍ਰਚਾਰਕਾਂ ਦੇ ਦੁੱਖ ਤਕਲੀਫਾਂ ਨੂੰ ਅਸੀਂ ਪੈਸੇ ਨਾਲ ਠੀਕ ਨਹੀਂ ਕਰ ਸਕਦੇ, ਉਹਨਾਂ ਦੇ ਨਾਲ ਹਮਦਰਦ ਬਣ ਕੇ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਕਰਕੇ ਭਾਈ ਅਕਬਰ ਸਿੰਘ ਦੀ ਡਿਊਟੀ ਲਾਈ ਹੈ, ਪੰਜਾਬ ਪੱਧਰ ਤੇ ਡਿਊਟੀ ਲਾਈ ਹੈ। ਇਹ ਜਿਵੇਂ ਜਿਹੜੀ ਜਿਵੇਂ ਅਸੀਂ ਸਹੀ ਕੰਮ ਕਰ ਸਕਦੇ ਹਾਂ ਉਸ ਤਰੀਕੇ ਨਾਲ ਸਹੀ ਕੰਮ ਕਰਨਗੇ। ਇਹ ਹੈ ਸਾਡਾ ਧਰਮ ਦਾ ਮਸਲਾ। ਧਰਮ ਦੇ ਵਿੱਚ ਆ ਰਹੀਆਂ ਦਿੱਕਤਾਂ ਉਹ ਸਾਡੀ ਇਸ ਪ੍ਰਚਾਰਕ ਸਭਾ ਕਰੂਗੀ।